ਹੂੰ, ਸੁੱਤੀ ਪਈ ਆ ਗੂੜੀਆਂ ਨੀਂਦਾਂ ਦੇ ਵਿੱਚ। ਕੋਈ ਨੀ ਧੀਏ, ਤੂੰ ਵੀ ਕੁਛ ਟਾਈਮ ਦੀ ਹੈਗੀ। ਮੈਂ ਵੀ ਮਜਬੂਰੀ ਚ ਆ, ਜਿਹੜਾ ਤੂੰ ਮੇਰੀ ਧੀ ਨੂੰ ਨਾ ਸਿਉਣੇ ਤੋਂ ਜਵਾਬ ਦਿੱਤਾ ਗਾ। ਆ ਤਾਂ ਹੁਣ ਇੰਨਾ ਕੁ ਕੰਮ ਤਾਂ ਮੈਨੂੰ ਕਰਨਾ ਹੀ ਪਊਗਾ।
ਮਾਂ, ਮਾਂ,
ਹਾਏ, ਆ ਕੀ ਉਹ ਆ ਕੀ ਹੋਈ ਜਾਂਦਾ? ਕੀ ਰੌਲਾ ਜਿਹਾ ਪਈ ਜਾਂਦਾ? ਦੇਖਾਂ ਜਾ ਕੇ ਭੱਜ ਕੇ। ਹਾਏ ਨੀ ਨੀ ਆਹਾ ਆਹਾ ਕੀ ਕਰਦੀ ਐ? ਹੈਂ, ਆ ਕੀ ਕਰੀ ਜਾਂਦੀ ਐ? ਹੈਂ, ਦੱਸ ਆ ਕੀ ਕਰਦੀ ਐ? ਫੜ, ਖੜੀ ਹੋ ਜਾ, ਇਹਨੂੰ ਪਾਣ ਦੇ, ਖੜੀ ਹੋ ਤੂੰ ਇੱਥੋਂ।
ਨੀ ਤੂੰ ਸਾਡੇ ਘਰ ਤੋਂ ਕੀ ਲੈਣਾ?
ਤੇ ਲੈਣਾ ਕੀ ਤੂੰ? ਤੂੰ ਇਹਨੂੰ ਮਾਰਨੀ ਐ ਪੁੱਛ ਇੱਥੇ।
ਚੱਲ ਚੱਲ ਤੇ ਕਿੱਧਰੋਂ ਆਈ ਹੈਗੀ?
ਹਾਂ ਵੀਰਪਾਲ, ਠੀਕ ਐ ਤੂੰ? ਮੈਂ ਪਾਣੀ ਲਿਆ ਕੇ ਦਿੰਨੀ ਆ। ਤੂੰ ਕਿੱਧਰ ਜਾਨੀ ਐ? ਮੁੜ ਪੁੱਠੀ ਪੁੱਠੀ ਮੁੜ। ਆਏ ਨਹੀਂ ਮੈਂ ਤੈਨੂੰ ਜਾਣ ਦਿੰਦੀ। ਬੈਠ ਇੱਥੇ, ਇੱਥੇ ਬੈਠ, ਤੈਨੂੰ ਬਰਾਬਰ ਮਾਰੂ।
ਨਾ ਤੂੰ ਸਾਡੇ ਘਰ ਤੋਂ ਕੀ ਲੈਣਾ ਗਾ? ਕਿੱਧਰੋਂ ਆ ਗਈ ਜਾਤੇ?
ਲੈਣਾ ਨਹੀਂ ਨੱਕ ਜਾਤੇ ਤੇ ਬੇਖ ਜਾਤੇ ਨਹੀਂ ਤੇ ਇਹਨੂੰ ਬਗਾਨੀ ਧੀ ਨੂੰ ਮਾਰਦੀ, ਮੈਨੂੰ ਪਾਣੀ ਦੇ ਦਿੰਦੇ ਇਹਨੂੰ। ਖੜ ਜਾ, ਤੈਨੂੰ ਮੈਂ ਪੁੱਛਦੀ ਆਂ।
ਕੀ ਹੋਇਆ ਤੈਨੂੰ? ਨਾ ਕੀ
ਮਾਂ, ਤੁਸੀਂ ਮੈਨੂੰ ਮਾਰ ਤਾਂ ਗਿਆ ਸੀ।
ਕੌਣ ਮਾਰਦਾ ਸੀਗਾ? ਕਿਹਨੇ ਮਾਰਿਆ?
ਲੈ ਪਾਣੀ ਪੀ ਲੈ, ਪਾਣੀ ਪੀ ਲੈ।
ਮਾਰਦੇ ਸੀ ਮਾਂ, ਮੈਨੂੰ ਮਾਰਦੇ ਸੀ।
ਹਾਏ ਨੀ ਨੀ ਮੈਂ ਆ ਤਾਂ ਸੋਚਿਆ ਵੀ ਨਹੀਂ ਸੀ ਵੀ ਤੂੰ ਇੰਨੀ ਗਿਰ ਜਾਏਗੀ, ਇੱਥੋਂ ਤੱਕ ਆ ਜਾਏਗੀ ਵੀ ਜਿਹੜਾ ਨੂੰਹ ਨੂੰ ਮਾਰਨ ਤੇ ਤੁਲ ਗਈ।
ਨੀ ਮਾਰਦੀ ਨਹੀਂ ਸੀ, ਇਹਦੇ ਸਰਾਣਾ ਪਿਆ ਸੀ, ਮੈਂ ਚੱਕ ਕੇ ਪਰੇ ਸਿੱਟਦੀ ਸੀ।
ਹਾਂ ਹਾਂ, ਧਰੀ ਤਾਂ ਉਹਦੇ ਮੂੰਹ ਤੇ ਖੜੀ ਸੀ, ਧਰੀ ਤਾਂ ਉਹਦੇ ਮੂੰਹ ਤੇ ਰੱਖਿਆ ਸੀ ਸਰਾਣਾ ਹਜੇ।
ਚੱਕ ਕੇ ਪਰੇ ਸਿੱਟਦੀ ਸੀ ਸਰਾਣਾ। ਤੇਰਾ ਸਰਾਣਾ ਕੱਟਿਆਗਾ ਵੇਖੋ।
ਬਸ ਪੁੱਤ, ਕੋਈ ਨਹੀਂ, ਮੌਕੇ ਤੇ ਮੈਂ ਸੀਗੀ, ਹੁਣ ਤੇਰਾ ਸੱਚ ਮੈਂ ਸਾਰਿਆਂ ਦੇ ਸਾਹਮਣੇ ਲਿਆਉਂਗੀ, ਕੋਈ ਗੱਲ ਨਹੀਂ।
ਲਿਆਵੇਂਗੀ ਸੱਚ ਸਾਹਮਣੇ, ਤੂੰ ਕਿੱਧਰ ਆ ਗਈ ਸੱਚ ਲਿਆਉਣ ਵਾਲੀ?
ਹਾਂ, ਕੋਈ ਨਹੀਂ ਪੁੱਤ, ਤੂੰ ਚੁੱਪ ਕਰ,
ਮਾਂ, ਮੈਂ ਕੀ ਕਰਤਾ ਸੀ ਜਿਹੜਾ ਤੁਸੀਂ ਮੈਨੂੰ ਮਾਰਨ ਲੱਗ ਗਏ?
ਤੂੰ ਕੀ ਕਰਨਾ ਸੀ? ਚੁੱਪ ਕਰਕੇ ਬਹਿ ਜਾ, ਕੀ ਡੇਡਰੇ ਲਾਈ ਜਾਂਦੀ ਆ?
ਬਹਿ ਜਾ ਚੁੱਪ ਕਰਕੇ। ਨਾ ਤੇਰੇ ਵੀ ਧੀ ਹੈਗੀ ਐ, ਤੂੰ ਵੀ ਵਿਆਹੁਣੀ ਐ ਸਵੇਰ ਨੂੰ, ਤੇ ਜਿੱਦੇ ਤੇਰੀ ਨੂੰ ਮਾਰਤੀ ਉਹਦੇ ਸੇਕ ਲੱਗੂ। ਬਗਾਨੀਆਂ ਧੀਆਂ ਮਾਰਨੀਆਂ ਸੌਖੀਆਂ, ਆਪਦੀ ਵਾਰੀ ਪੀੜ ਪੈਂਦੀ ਐ।
ਐਵੇਂ ਨਾ ਤੂੰ ਮਾਰੀ ਜਾ ਤੂੰ।
ਮਾਰੀ ਜਾ ਦੁੰਨੇ, ਇੱਥੇ ਮੈਂ ਅੱਖੀਂ ਦੇਖ ਰਿਹਾ ਸਭ ਕੁਛ।
ਦੇਖਿਆ ਗਾ, ਇਹ ਗੱਲਾਂ ਬਣਾਉਣ ਆ ਗਈ ਇੱਥੇ ਤੂੰ।
ਆ ਗਈ ਤੇਰੀਆਂ ਗੱਲਾਂ ਬਣਾਉਣ। ਮੇਰੇ ਕੋਲ ਨਾ ਕੁਸ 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 ਨਹੀਂ, ਤੂੰ ਮੇਰੀ ਗੱਲ ਸੁਣ ਲੈ ਪਹਿਲਾਂ।
ਚੁੱਪ ਕਰਕੇ ਬਹਿ ਜਾ।
ਕੁਸ ਕੁਸ ਗੱਲ ਤਾਂ ਮੇਰੇ ਕੋਲੇ ਬਾਗੀ ਸੀ ਪਹਿਲਾਂ, ਮੈਂ ਇਸੇ ਸ਼ੱਕ 'ਚ ਆਈ ਸੀ, ਪਰ ਅੱਜ ਤੂੰ ਇਹ ਸ਼ੱਕ ਯਕੀਨ 'ਚ ਬਦਲਤਾ।
ਆਈ ਸੀ ਸ਼ੱਕ ਚ ਇਹ। ਤੂੰ ਆਪਦੇ ਨਾ ਚੁੱਪ ਕਰਕੇ ਘਰੇ ਵਗ ਜਾ।
ਹਾਂ ਕੋਈ ਨਹੀਂ, ਆਓ ਉਹਦਾ ਸਿਕੰਦਰ, ਵੇ ਸਿਕੰਦਰ ਆ ਦੇਖ, ਹੁਣ ਇਹਨੂੰ ਫੜਨੀ ਮੂਹਰੋਂ ਆ ਜਾਂਦੀ ਹੈ। ਹਾਏ ਨੀ ਮੈਂ ਮਰ ਜਾ।
ਹਾਂ ਭੂਆ, ਕੀ ਹੋ ਗਿਆ?
ਆ ਤੇਰੀ ਮਾਂ ਨੇ ਚੜਾਤਾ ਸੀ ਚੰਦ, ਦੇਖ ਲਾ ਵੇ ਸਰਾਣੇ ਨਾਲ ਸਾਹ ਨੱਪੀ ਜਾਵੇ ਵੇ ਇਹਦਾ।
ਉਹ ਭੂਆ, ਮੈਂ ਤੈਨੂੰ ਕਾਹਦੇ ਵਾਸਤੇ ਸੱਦਿਆ? ਇਸੇ ਗੱਲ ਦੇ ਬਾਰੇ ਤਾਂ ਸੱਦਿਆ ਗਾ। ਆਹੀ ਕੁਛ ਤਾਂ ਹੁੰਦਾ ਸੀਗਾ ਪਹਿਲਾਂ।
ਆਹੀ ਕੁਛ ਹੁੰਦਾ ਸੀ, ਤੂੰ ਵੀ ਮਾੜੀ ਮੋਟੀ ਘਰੇ ਗੌਰ ਕਰ ਲਿਆ ਕਰ, ਸਾਰਾ ਦਿਨ ਊਂ ਹੀ ਸੁਸਤ ਹੋ ਕੇ ਤੁਰਿਆ ਫਿਰਦਾ ਹੈ।
ਹੋ ਹੋ, ਸਿਕੰਦਰ ਆ ਗਿਆ। ਇਹ ਤਾਂ ਭਾਂਗਾ ਪਿੱਟੀ ਮੈਨੂੰ ਮਰਵਾ ਕੇ ਜਾਊਗੀ। ਜਾ ਵੱਡੀ ਕਿੱਥੋਂ ਆ ਗਈ ਕਲੈਣੀ, ਕਲੈਣੀ ਮੇਰੇ ਤੇ ਲੱਗਦੀ ਫਿਰਦੀ ਹੈਗੀ, ਇਹ ਮਰਵਾਊਗੀ। ਹੁਣ ਮੈਂ ਐਂ ਕਰਦੀ ਆ, ਕੁੜੀ ਨੂੰ ਫੋਨ ਲਾਉਣੀ ਆ, ਉਹੀ ਬਚਾ ਸਕਦੀ ਆ ਮੈਨੂੰ, ਕੋਈ ਨਹੀਂ ਬਚਾ ਬਚਾ ਸਕਦਾ ਗਾ। ਇਹਨੇ ਤਾਂ ਮੇਰਾ ਹਾਏ ਹਾਏ, ਇਹ ਜਾ ਵੱਡੀ ਬਾਹਲੀ ਚੰਦਰੀ ਹੈਗੀ, ਖਰੀ ਇਹਨੂੰ ਕਿਹਨੇ ਸੱਦ ਲਿਆ। ਚੱਲ ਮੈਂ ਕੁੜੀ ਨੂੰ ਕੁੜੀ ਨੂੰ ਲਾਉਣੀ ਆ ਫੋਨ।
ਤੂੰ ਕੀ ਗੌਰ ਕਰਾਂ ਮੈਂ?
ਵਿੱਚੋਂ ਭਾਈ ਦੇ ਕੁੜੀ ਮੈਂ ਹੁੰਦੀ ਸੀ।
ਮੇਰੇ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀਆਂ ਜਿਹੜੀ ਗੱਲ ਕਹਿ ਰਿਹਾ।
ਉਹ ਤਾਂ ਨਹੀਂ ਪੈਰ ਤੇ ਪਾਣੀ ਪੈਣ ਦਿੰਦੀਆਂ, ਜੇਲ੍ਹ ਦੀਆਂ ਖਵਾਉਣਗੀਆਂ ਤੈਨੂੰ ਵੀ ਬਰਾਬਰ ਬਹਾ ਕੇ।
ਤੈਨੂੰ ਹੁਣ ਮੈਂ ਤਾਂ ਬਾਹਰ ਅੰਦਰ ਵਗ ਜਾਂਦਾ ਸੀ, ਤੈਨੂੰ ਤਾਂ ਹੀ ਸੱਦਿਆ ਸੀਗਾ। ਹੁਣ ਤੂੰ ਘਰੇ ਸੀ, ਤੈਨੂੰ ਪਤਾ ਲੱਗ ਗਿਆ।
ਮੈਂ ਵੀ ਕਿੰਨੇ ਕੁ ਦਿਨ ਰਹੂੰਗੀ? ਤੂੰ ਉਹਦੀ ਤੇਰੀ ਮਾਂ ਦੀ ਗੁੱਤਨੀ ਫੜ, ਨਹੀਂ ਮੈਂ ਬਰਾਬਰ ਸਰਾਣਾ ਧਰ ਕੇ ਮਾਰ ਦੂੰ ਉਹਨੂੰ, ਜੇ ਉਹ ਇਹਨੂੰ ਕੁਛ ਕਰੂ।
ਥੋੜੇ ਜਿਹੇ
ਕੀ ਕਰਾਂ ਹੁਣ ਮੈਂ? ਬਾਹਰ ਉਹਨੂੰ ਕੁਛ ਕਹਿ ਨਹੀਂ ਸਕਦਾ।
ਇਹਨੂੰ ਇਹਦੇ ਪੇਕੀ ਤੋਰ ਦੇ, ਚੰਗਾ ਰਹੇਗਾ। ਨਾਲ ਤਾਂ ਗਰਮੀ ਦਾ ਮਹੀਨਾ, ਆਪੇ ਲੰਗਰ ਪਕਾਉਂਦੀ ਥੱਕੂਗੀ, ਤੇ ਇਹਨੂੰ ਇਹਦੇ ਭਰਾ ਨੂੰ ਫੋਨ ਕਰਦੇ, ਸੱਦ ਲਾ ਤੇ ਤੋਰ ਦੇ।
ਬਸ ਤੂੰ ਤੈਨੂੰ ਤਾਂ ਹੀ ਸੱਦਿਆ ਮੈਂ, ਜਿਵੇਂ ਤੈਨੂੰ ਲੋੜ ਮੈਂ ਉਵੇਂ ਕਰ ਲਾਂ।
ਨਾ ਕ- ਅੱਗੇ ਵੀ ਤੈਨੂੰ ਕਾਹਦੇ ਪਿੱਛੇ ਤੰਗ ਕਰਦੀਆਂ ਇਹ?
ਬਸ ਭੂਆ ਜੀ, ਸਾਰਾ ਦਿਨ ਮੈਂ ਕੰਮ ਕਰਦੀ ਆ, ਤੂੰ ਕੰਮ ਨਹੀਂ ਕਰਦੀ, ਤੂੰ ਸਾਰਾ ਦਿਨ ਕੁੜੀ ਦੀ ਉਂਗਲਾਂ ਨਾਲ ਰੱਖਦੀ ਹੈਗੀ। ਹਰ ਇੱਕ ਗੱਲ ਤੇ ਬਸ ਕੁੜੀ, ਤੂੰ ਆਏਂ ਕਰ, ਤੂੰ ਜੋ ਕਰ। ਹੁਣ ਕੁੜੀ ਤਾਂ ਆਪ ਤਾਂ ਪੀਜੀ 'ਚ ਤੋਰਤੀ ਹੈ, ਹੁਣ ਬਸ ਮਾਂ ਮੇਰੇ ਬਦਲੇ ਲਈ ਜਾਂਦੀ ਹੈ। ਮੈਂ ਇਹੋ ਜਿਹਾ ਕੀ ਕਰਦੀ ਹਾਂ? ਗਲੀ 'ਚ ਮੈਂ ਨਹੀਂ ਜਾਂਦੀ, ਸਾਰਾ ਦਿਨ ਕੰਮ ਕਰਦੀ ਹਾਂ। ਤੁਹਾਡੇ ਸਾਹਮਣੇ ਦੇਖ ਲਓ ਭੂਆ ਜੀ, ਜਦੋਂ ਤੁਸੀਂ ਆਏ ਹੋ ਮੈਂ ਧੁੱਪੇ ਗੋਹਾ ਸਿੱਟੀ ਜਾਂਦੀ ਸੀ, ਨਾਲੇ ਮੈਂ ਕਦੇ ਜਵਾਬ ਨਹੀਂ ਦਿੱਤਾ ਮਾਂ ਨੂੰ। ਹੁਣ ਇਹ ਤਾਂ ਖੇਤ ਬੰਨੇ ਵਗ ਜਾਂਦੇ, ਇਹਨਾਂ ਨੂੰ ਕੀ ਪਤਾ ਵੀ ਮਗਰੋਂ ਮੇਰੇ ਨਾਲ ਕੀ ਕੁਛ ਹੁੰਦਾ। ਮੈਨੂੰ ਆਇਆ ਵੀ ਚੱਲ ਕਾਹਨੂੰ ਸਾਰੀਆਂ ਗੱਲਾਂ ਘਰੇ ਦੱਸਣੀਆਂ।
ਬਈ ਸ਼ਰਮ ਦਾ ਘਾਟਾ ਉਹਨੂੰ, ਉਹਨੂੰ ਤਾਂ ਕੱਲੀ ਕੁੜੀ ਚਾਹੀਦੀ ਹੈ, ਨਹੁੰ ਤਾਂ ਚਾਹੀਦੀ ਨੀਗੀ। ਤੂੰ ਭਾਈ ਚਾਹੇ ਤਾਂ ਜਾ, ਉਹਨੂੰ ਭਾਲ ਕੇ ਲਿਆ ਪਹਿਲਾਂ। ਉਹ ਇੱਧਰ ਕਿੱਧਰ ਨਿਕਲੂ?
ਉਹਨੂੰ ਤਾਂ ਮੈਂ ਭਾਲ ਲਿਆ, ਮੈਂ ਗੱਲ ਕਰ ਆਇਆ, ਮੈਨੂੰ ਤਾਂ ਸ਼ਰਮ ਆਈ ਜਾਂਦੀ ਵੀ ਮੇਰੀ ਮਾਂ ਦੇ ਭੈਣਾਂ ਨਹੀਂ ਕੁਛ ਕਰਦੀਆਂ।
ਦੇਖ ਲੈ ਫਿਰ, ਉਹਨਾਂ ਨੂੰ ਤਾਂ ਖੰਡਿਆਤੀ ਕਰਤੂਤ ਆਪਦੀ ਕਰੀ ਚੱਲ ਇਕੱਠੀ।
ਬਸ ਭੂਆ ਜੀ, ਮੈਂ ਆਪਦੇ ਭਰਾ ਨੂੰ ਫੋਨ ਲਾਉਂਦੀ ਹਾਂ, ਉਹਨਾਂ ਨੂੰ ਫੋਨ ਲਾ ਕੇ ਸਾਰੀ ਗੱਲ ਕਰਦੀ ਹਾਂ ਤੇ ਮੇਰਾ ਵੀਰਾ ਆ ਜਾਊਗਾ, ਬਸ ਆਪੇ ਮੈਨੂੰ ਲੈ ਜਾਊਗਾ। ਮੈਂ ਨਹੀਂ ਇੱਥੇ ਰਹਿਣਾ ਅੱਜ ਤਾਂ ਤੁਸੀਂ।
ਚੱਲ ਦੇਖਦਾ ਤੂੰ ਆਪਣਾ ਕਿੱਧਰ ਭੱਜ ਇੱਥੇ ਹੁਣ ਚਾਰ ਗੁਆਂਢ ਚ ਜਾ ਕੇ ਰੌਲਾ ਪਾ ਦੂਗੀ, ਉਹਨੇ ਕਰਨਾ ਕੀ ਆ।
ਉਹ ਤਾਂ ਫਿਰ ਉਹਦਾ ਸੱਚ ਹੀ ਸਾਹਮਣੇ ਆਊਗਾ, ਰੌਲਾ ਪਾਵੇ ਤਾਂ ਸਹੀ। ਕੋਈ ਨੀ ਪੁੱਤ, ਤੂੰ ਨਾ ਮੇਰੀ ਗੱਲ ਸੁਣ ਲੈ, ਤੇ ਤੇਰੇ ਭਰਾ ਨੂੰ ਸੱਦ ਲੈ ਫੋਨ ਕਰਕੇ ਤੇ ਤੂੰ ਵਗ ਜਾ। ਤੂੰ ਆਈ ਨਾ ਦੋ ਚਾਰ ਮਹੀਨੇ, ਜਿੰਨਾ ਚਿਰ ਸਮਝੌਤਾ ਨਹੀਂ ਹੁੰਦਾ ਇਸ ਗੱਲ ਦਾ। ਹੁਣ ਇਹ ਸਮਝੌਤਾ ਕਰਕੇ ਅੱਡ ਕਰਾ ਕੇ ਤੈਨੂੰ ਫੇਰ ਲਿਆਉ, ਮੈਂ ਅੱਡ ਕਰਾ ਕੇ ਜਾਊਂਗੀ।
ਠੀਕ ਆ।
ਹੁਣ ਇਹ ਆਪਦੀ ਧੀ ਨਾਲ ਹੀ ਹੋ ਜੇ ਵੱਡੀ।
ਭੂਆ ਜੀ, ਅੱਜ ਤਾਂ ਤੁਸੀਂ ਸੀ ਮੈਨੂੰ ਬਚਾ ਲਿਆ, ਜੇ ਅੱਜ ਤੁਸੀਂ ਨਾ ਹੁੰਦੇ ਮੰਮੀ ਤਾਂ ਮੈਨੂੰ ਮਾਰ ਹੀ ਦਿੰਦੀ।
ਕੋਈ ਨੀ ਪੁੱਤ, ਮੈਂ ਹੈਗੀ ਆ ਨਾ, ਤੈਨੂੰ ਮੈਂ ਕਹਿ ਤਾਂ ਦਿੱਤਾ, ਬਸ ਤੂੰ ਚੁੱਪ ਕਰ ਦੇ।
ਚਲ ਮੈਂ ਕਰਦੀ ਹਾਂ ਆਪਦੇ ਵੀਰੇ ਨੂੰ ਫੋਨ।
ਹਾਂ ਕਰ ਦੇ, ਮੈਂ ਚਾਹ ਕਰਕੇ ਲਿਆ ਕੇ ਦਿੰਨੀ ਆ ਤੈਨੂੰ।
ਹਾਏ ਰੱਬਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰਾ ਕਸੂਰ ਕੀ ਆ। ਬਸ ਇਹੀ ਕਸੂਰ ਆ ਵੀ ਮੈਂ ਕੁੜੀ ਨੂੰ ਪੈਸਿਆਂ ਪਿੱਛੇ ਜਵਾਬ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਮੰਮੀ ਦੀ ਸੋਚ ਇੰਨੀ ਘਟੀ ਆ ਵੀ ਇੱਕ ਪੈਸਿਆਂ ਪਿੱਛੇ ਮੇਰੀ ਜਾਨ ਲੈ ਲੂਗੀ।
ਮੈਂ ਸਾਰੇ ਭਾਲਦੀ ਯਾਰ, ਪਤਾ ਨਹੀਂ ਕਿੱਧਰ ਵੜੀ ਹੈ। ਉਹ ਮਾਂ ਕਿੱਥੇ ਵੜ ਗਈ? ਆਹੀ ਕਮਰਾ ਰਹਿ ਗਿਆ ਹੁਣ ਤਾਂ ਇੱਕ, ਇੱਥੇ ਹੀ ਹੋ ਸਕਦੀ ਹੈ ਜਾਂ ਫਿਰ ਕਿਸੇ ਆਂਢ ਗੁਆਂਢ ਚ ਟੱਪ ਗਈ। ਇੱਥੇ ਹੀ ਵੇਖਦਾ, ਪਤਾ ਨਹੀਂ ਕਿੱਧਰ ਵੜੀ। ਉਹ ਮਾਂ ਕਿੱਥੇ ਆ? ਉਹ ਮਾਂ ਆ ਬੜੀ ਖੜੀ ਆ, ਸਾਰੇ ਭਾਲ ਲਿਆ ਤੈਨੂੰ ਮੈਂ। ਸਿਖਰ ਦੁਪਹਿਰਾ ਹੋਇਆ ਪਿਆ, ਤੈਨੂੰ ਮੈਂ ਬੋਲ ਤੇ ਬੋਲ ਮਾਰੀ ਜਾਂਦਾ, ਤੂੰ ਬਾਹਰ ਤਾਂ ਆ ਜਾ।
ਪੁੱਤ ਪੁੱਤ ਸਿਕੰਦਰ, ਤੂੰ ਮੇਰੀ ਗੱਲ ਸੁਣ ਪੁੱਤ। ਤੇਰੀ ਪੁੱਤ, ਮੈਂ ਨਾ ਸਰਾਣਾ ਚੱਕਦੀ ਸੀਗੀ, ਵੀਰਪਾਲ ਦੇ ਲੱਗਾ ਪਿਆ ਸੀਗਾ ਤੇ ਇੰਨੇ ਤੇਰੀ ਭੂਆ ਆ ਗਈ।
ਕੀ ਸੁਣਾ ਮੈਂ ਤੇਰੀ ਗੱਲ?
ਜਦੋਂ ਤੇਰੀ ਭੂਆ ਆ ਗਈ, ਮੈਨੂੰ ਆਂਦੀ ਕਿ ਤੂੰ ਇਹਦੇ ਗਲ ਘੁੱਟਦੀ ਹੈਗੀ। ਪੁੱਤ, ਮੈਨੂੰ ਝੂਠੇ ਦੂਸ਼ਣ ਮਾਰੀ ਜਾਂਦੀ ਹੈ ਤੇਰੀ ਭੂਆ।
ਝੂਠਾ ਦੋਸ਼ ਕਿਸੇ ਤੇ ਕੋਈ ਨਹੀਂ ਲਾ ਸਕਦਾ ਹੁੰਦਾ, ਪਰ ਐ ਲੋਕੇ ਤੋਂ ਤਾਂ ਤੂੰ ਆਪਦੀ ਆਪ ਗਲਤ ਸਾਬਤ ਹੋਈ ਜਾਂਦੀ ਹੈ।
ਪੁੱਤ, ਮੈਂ ਆਏ ਲੁਕ ਗਈ, ਮੈਂ ਕਿਹਾ ਮੈਨੂੰ ਚਿੰਬੜ ਨਾ ਜਾਣ ਉਹ ਦੋਨੇ ਜਣੀਆਂ, ਮੈਂ ਤਾਂ ਲੁਕੀ, ਮੈਨੂੰ ਮਾਰਨ ਤੇ ਤੁਲੀ ਹੋਈ ਹੈਗੀ।
ਐ ਕਿਵੇਂ ਚੰਬੜ ਜਾਣਗਾ? ਤੂੰ ਸਾਹਮਣੇ ਤਾਂ ਹੋ ਅਗਲੇ ਦੇ, ਭਾਈ ਮੈਂ ਸੱਚੀ ਆ, ਪਰ ਇਹਦੇ ਲੋਕੇ ਦਾ ਤੂੰ ਆਪ ਹੀ ਕਹਾਣੀ ਬਣੀ ਜਾਂਦੀ।
ਨਾ ਪੁੱਤ, ਤੇਰੀ ਹਾਂ ਵੀਰਪਾਲ ਤੇ ਤੇਰੀ ਭੂਆ ਕਹਿੰਦੀ ਇਹਨੂੰ ਮਾਰਾਂਗਾ ਆਪਾਂ, ਮੈਂ ਤਾਂ ਲੁਕੀ ਸੀਗੀ ਪੁੱਤ।
ਐ ਤਾਂ ਤੂੰ ਬਥੇਰਾ ਜ਼ੋਰ ਲਾ ਲਿਆ, ਤੂੰ ਮਾਰਤੀ ਐ ਕਿਸੇ ਦੇ ਮਾਰੇ ਮਰਦੀ ਹੋਈ ਤਾਂ ਬਸ।
ਨਾ ਨਾ, ਮੈਨੂੰ ਮਾਰਨ ਨੂੰ ਫਿਰਦੀ ਹੈ ਤੇਰੀ ਭੂਆ ਪੁੱਤ।
ਕੋਈ ਨਾ, ਸਿਖਰ ਦੁਪਹਿਰਾ ਤੂੰ ਸਾਰੇ ਟੱਬਰ ਨੂੰ ਬਾਣੀ ਪਾ ਰੱਖਿਆ।
ਹੋ
ਆ ਲੈ ਭੂਆ।
ਕਿੱਥੋਂ ਫੇੜੀ ਐ?
ਬਸ ਤੇ ਆ ਗਈ ਇੱਧਰੋਂ।
ਫੇਰ ਕੀ ਕੀ ਆ, ਜੇ ਮੈਂ ਤੁਹਾਡੇ ਇੱਥੇ ਸਾਹਮਣੇ ਹੋਇਆ ਜੀ, ਤੁਸੀਂ ਮੈਨੂੰ ਨੌ ਸੱਤ ਮਾਰ ਦਿੰਦਗਾ।
ਹਾਂ, ਅਸੀਂ ਮਾਰ ਦਿੰਦੀਆਂ। ਕਹਿੰਦੇ ਹੁੰਦੇ ਨਾ ਚੋਰ ਦੇ ਪੈਰ ਨਹੀਂ ਹੁੰਦੇ, ਮਾਰਨ ਵਾਲੇ ਨੂੰ ਮਾਰਨ ਵਾਲਾ ਹੀ ਦੀਂਦਾ। ਅਸੀਂ ਨਹੀਂ ਮਾਰਦੀਆਂ ਅਸੀਂ ਕੀ ਹੋ ਗਿਆ ਜੇ ਤੂੰ ਬਗਾਨੀ ਧੀ ਨੂੰ ਮਾਰਦੀ ਸੀ?
ਸਿਕੰਦਰ, ਮੈਂ ਸਰਾਣਾ ਚੱਕਣ ਬੜੀ ਸੀਗੀ, ਮੈਨੂੰ ਦੋਨੇ ਜਣੀਆਂ ਚਿੰਬੜਦੀਆਂ ਸੀਗੀਆਂ। ਜਦੋਂ ਮੈਂ ਭੱਜ ਲਈ ਫਿਰ ਭਾਈ ਮੈਂ ਤਾਂ ਆਪਣੀ ਜਾਨ ਬਚਾਉਣੀ ਸੀਗੀ।
ਐਂ ਤਾਂ ਫਿਰ ਘਰਾਂ ਚੋਂ ਕੋਈ ਬਿਸਤਰੇ ਹੀ ਨਾ ਚੱਕਿਆ ਕਰੇ, ਸਰਾਣੇ ਚੱਕਦਿਆਂ ਤੇ ਐਂ ਦੂਸ਼ਣ ਲੱਗ ਜਾਣ ਤਾਂ ਮੈਂ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣੀਆਂ ਹੋਈਆਂ।
ਕੀ ਸੁਣ ਲਵਾਂਗਾ ਸਿਕੰਦਰ ਤੂੰ ਕੀ ਸੁਣ ਲਵਾਂ?
ਹਾਂ, ਤੂੰ ਬਥੇਰਾ ਕੁਛ ਕਰਿਆ ਗਿਆ ਤੂੰ ਪਹਿਲਾਂ, ਹੁਣ ਤੂੰ ਗੱਲ ਕਰ ਭੂਆ ਨਾਲ।
ਹਾਂ, ਕਰ ਗੱਲ।
ਮੈਂ ਅੱਛਾ ਮੈਂ ਝੂਠ ਮਾਰਦੀ ਆ ਹੈਂ?
ਹਾੜੇ ਹੱਥ ਬਣਾ ਲਾ ਤੂੰ ਆਪਦੇ ਘਰੇ ਵਗ ਜਾ।
ਆਹਾ ਆਹਾ ਆ ਮੈਂ ਝੂਠ ਮਾਰਦੀ ਆ?
ਹਾਏ,
ਲੈ ਦੇਖ ਲੈ।
ਲੈ ਆਹ ਤਾਂ ਹੁਣ ਵੀਡੀਓ ਬਣੀ ਪਈ ਐ।
ਪਹਿਲਾਂ ਮੈਂ ਵੀਡੀਓ ਬਣਾ ਲਈ ਇਹਦੀ ਆਉਂਦੀ ਆਉਂਦੀ।
ਬੀੜ ਕੋ ਇਹਦੀ ਕਿਹੜੇ ਵੇਲੇ ਬਣਾ ਲਈ?
ਹਾਂ, ਤੇ ਆਹ ਆਹ ਕੀ ਆ?
ਹੁਣ ਇਹ ਐਵੇਂ ਤਾਂ ਬਣੀ ਨਹੀਂ, ਜੇ ਕੋਈ ਘੁੱਟਦੀ ਸੀ ਗਾਲਾਂ ਤਾਂ ਫੇਰ ਹੀ ਬਣੀ।
ਐਵੇਂ ਨਹੀਂ।
ਨਹੀਂ ਸਿਕੰਦਰ, ਇਹ ਗੱਲ ਤਾਂ ਹੋ ਹੀ ਨਹੀਂ ਸਕਦੀ। ਮੈਂ ਮਸਾਂ ਘਰ ਬੰਨਿਆ ਪੁੱਤ, ਮੈਂ ਤੇਰਾ ਘਰ ਵਸਾਉਣ ਵਾਸਤੇ। ਇਹ ਤਾਂ ਹੁਣ ਤੇਰੀ ਭੂਆ ਤਾਂ ਨਾ ਆਪਣੇ ਘਰੇ ਬਗੇੜ ਪਾਉਣ ਆਈ ਹੈਗੀ।
ਉਹ ਮਾਂ ਹਜੇ ਹੁਣ ਤਾਂ ਮੰਨ ਜਾ, ਵੀਡੀਓ ਤਾਂ ਨਹੀਂ ਝੂਠ ਬਣਦੀ ਹੁੰਦੀ, ਵੀਡੀਓ ਤਾਂ ਸੱਚੀ ਬਣਦੀ ਹੁੰਦੀ ਐ।
ਮੈਂ ਮੈਂ ਬਗੇੜ ਪਾਉਣ ਨੀ ਆਈ, ਮੈਂ ਤਾਂ ਮੇਰੇ ਭਤੀਜੇ ਦਾ ਘਰ ਆਈ ਆ ਰੱਖਣ, ਤੇ ਤੂੰ ਤੂਲੀ ਹੋਈ ਆ ਪੱਟਣ ਤੇ ਵੀ ਇਹਨੂੰ ਮਾਰ ਦਿਆਂ ਤੇ ਇੱਥੇ ਚੌੜੀ ਹੋ ਕੇ ਬਹਿ ਜਾ। ਉਹਦੇ ਮੁੰਡਾ ਨਾ ਵਿਆਹੁੰਦੀ ਜੇ ਤੈਨੂੰ ਇੰਨੇ ਹੀ ਬਹੂ ਦੀ ਆਚਾ ਸੀਗੀ ਵੀ ਬਹੂ ਆਊਗੀ ਘਰੇ।
ਮੈਂ ਤੈਨੂੰ ਐਂ ਦੱਸਦੀ ਹੈਗੀ, ਮੈਂ ਘਰ ਬੰਨਣ ਵਾਸਤੇ ਬੰਨਣ ਵਾਸਤੇ ਉਹ ਕੀਤਾ ਸੀਗਾ। ਤੂੰ ਹੁਣ ਨਾ ਮੈਨੂੰ ਇਹ ਝੂਠੇ ਦੁੰਨੇ ਜੇ ਨਾ ਮਰ ਜਾ, ਸਾਡਾ ਘਰ ਵਸਦਾ ਚ ਰਹਿਣ ਦੇ ਦੇ, ਤੂੰ ਆਪਦੇ ਘਰੇ ਵਗ ਜਾ।
ਨਹੀਂ, ਮੈਂ ਤਾਂ ਆਪਦੇ ਘਰ ਹੀ ਐ, ਮੈਨੂੰ ਮੇਰੇ ਘਰੇ ਜਾਣ ਦੀ ਤਾਂ ਤੂੰ ਖੁਸ਼ੀ ਨੂੰ ਮੱਤ ਦੇ, ਪਰ ਤੂੰ ਆਪਦੇ ਆ ਜਿਹੜਾ ਇਹ ਚ ਤੂੜੀ ਭਰੀ ਹੈ ਨਾ, ਇਹਦੇ ਚ ਕੋਈ ਨਾ ਕੋਈ ਅਕਲ ਦੂਜੇ ਤੋਂ ਲੈ ਲਾ।
ਨਾ ਐਡੀ ਕੀ ਦੁਸ਼ਮਣੀ ਆ ਮਾਂ ਤੇਰੀ ਉਹਦੇ ਨਾਲ, ਮੈਨੂੰ ਐ ਦੱਸ ਪਹਿਲਾਂ।
ਪੁੱਤ, ਮੇਰੀ ਤਾਂ ਕੋਈ ਦੁਸ਼ਮਣੀ ਨੀ ਗੀ। ਇਹਨਾਂ ਤਾਂ ਨੋ ਦੋਨਾਂ ਜਣੀਆਂ ਨੇ ਬਸ ਆਹੀ ਗੱਲ ਬਣਾਈ ਸੀ ਵੀ ਆਪਾਂ ਬੇਬੇ ਨੂੰ ਮਾਰ ਦਿਆਂਗਾ। ਮੈਂ ਆਪਦੀ ਜਾਨ ਬਚਾ ਕੇ ਉਧਰ ਲੁੱਕ ਗਈ ਸੀਗੀ ਜਾ ਕੇ।
ਉਹ ਇਹਨਾਂ ਨੂੰ ਮਾਰ ਕੇ ਕੀ ਤੇਰੇ ਨਾਂ ਜ਼ਮੀਨ ਪਈ ਆ ਵੀ ਜ਼ਮੀਨ ਹੋ ਜੂ ਇਹਨਾਂ ਦੇ ਨਾਂ?
ਇਹਨਾਂ ਨੂੰ ਪੁੱਛਣਾ ਵੀ ਕਾਹਤੋਂ ਮਾਰ ਦਿੰਦਾ ਸੀਗੀਆਂ। ਮੇਰੇ ਹੱਥ 'ਚ ਦਬਾ ਦਬ ਸਰਾਣਾ ਫੜਾਤਾ ਇਹਨਾਂ ਨੇ।
ਹੂੰ ਹੂੰ ਹੂੰ
ਉਹ ਲੈ ਉਹ ਮਾਂ, ਮੈਂ ਹੁਣ ਤਾਂ ਵੀਡੀਓ ਦੇਖ ਲਈ, ਹੁਣ ਵੀ ਨਹੀਂ ਤੂੰ ਮੰਨਦੀ।
ਆ ਕੀ ਕੁਛ ਹੈ? ਆ ਸਬੂਤ ਪਿਆ ਹੈ ਸਾਡੇ ਕੋਲੇ ਸਾਰਾ, ਹਜੇ ਨਹੀਂ ਮੇਰੇ ਹੱਥ 'ਚ ਫੜਾਤਾ ਸਰਾਣਾ। ਨਹੀਂ, ਐਡੇ ਐਡੇ ਗੱਪ ਨਾ ਮਾਰ, ਰੱਬ ਨੂੰ ਜਾਣ ਦੇਣੀ ਐ। ਕੀ ਹੋ ਗਿਆ ਜੇ ਮੈਂ ਤੇਰੀਆਂ ਪਹਿਲਾਂ ਵਾਲੀਆਂ ਖਾਮੀਆਂ ਢੱਕਦੀਆਂ, ਹੁਣ ਵਾਲੀ ਨੀ ਢੱਕੀ ਜਾਂਦੀ। ਉਦੋਂ ਯੁੱਗ ਹੋਰ ਸੀ, ਹੁਣ ਹੋਰ ਐ। ਹਾਂ ਜੀ, ਤੇਰੇ ਵਰਗੀਆਂ ਮਾਰ ਕੇ ਸੱਸਾਂ ਨੂੰ ਬਚਾ ਲੈਂਦੀਆਂ ਸੀਗੀਆਂ।
ਤੇਰੀ ਮਾਂ ਨੇ ਬਥੇਰਾ ਕਰਨਾ ਸੀ ਮੇਰੇ ਨਾਲ, ਮੈਨੂੰ ਕਹੀ ਤੇ ਟੁੱਕ ਖਵਾਉਂਦੀ ਸੀ ਉਹ।
ਨਹੀਂ, ਮੇਰੀ ਮਾਂ ਤਾਂ ਤੈਨੂੰ ਕਹੀ ਤੇ ਤਾਂ ਖਵਾ ਸੀ, ਤੂੰ ਤਾਂ ਛਿੱਤਰ ਤੇ ਖਵਾਉਂਦੀ ਸੀ ਮੇਰੀ ਮਾਂ ਨੂੰ ਟੁੱਕ।
ਹਾਂ, ਖਵਾਉਂਦੀ ਸੀਗੀ। ਹੁਣ ਤਾਂ ਕੁਝ ਵੀ ਕਹਿ ਸਕਦੇ ਹੋ ਤੁਸੀਂ ਮੈਨੂੰ।
ਹਾਂ
ਹੁਣ ਤਾਂ ਤੁਸੀਂ ਸਾਰੇ ਪਰਿਵਾਰ ਨੇ ਨਾ
ਅੱਛਾ, ਹੁਣ ਤੂੰ ਉਹ ਪੁਰਾਣੀਆਂ ਕੱਢਦੀ ਐ, ਪੁਰਾਣੀਆਂ ਹੁਣ ਤੂੰ ਕੱਢਦੀ ਐ।
ਨਾ ਸਾਰੇ ਪਰਿਵਾਰ ਨੇ ਹੁਣ ਤੁਸੀਂ ਮਾੜੀ ਬਣਾਤਾ ਮੈਨੂੰ, ਮੈਂ ਮਾੜੀ ਬਣ ਗਈ।
ਉਹ ਵੀਡੀਓ ਤਾਂ ਨਹੀਂ ਝੂਠ ਬੋਲਦੀ।
ਹਾਂ, ਤੂੰ ਵੀ ਇਹਨਾਂ ਦੇ ਮਗਰ ਲੱਗ ਗਿਆ।
ਵੇ ਤੂੰ ਇਹਨੂੰ ਮੇਰੇ ਕੋਲੇ ਕਾਹਦੇ ਵਾਸਤੇ ਲਿਆਇਆ?
ਲੈ। ਉਹ ਉਹਨਾਂ ਨੇ ਤਾਂ ਮੈਨੂੰ ਪਹਿਲਾਂ ਕਿਹਾ ਸੀ, ਕਹਿੰਦੇ ਆ ਉਂਗਲ ਵੀ ਉਦੋਂ ਪਹਿਲਾਂ ਇਹਦੇ ਲੜਦੀ ਚ, ਤੁਸੀਂ ਆਪ ਹੀ ਨਿਬੇੜੋ। ਇਹ ਇਹ ਨਹੀਂ ਸਮਝਦੀ ਮੇਰੀ ਮਾਂ। ਹੁਣ ਨਾਲੇ ਵੀਡੀਓ ਸਾਹਮਣੇ ਆਈ ਪਈ ਐ। ਤੂੰ ਇਹਨੂੰ ਜਿਵੇਂ ਮਰਜ਼ੀ ਉਹ ਕਰ, ਲੋਟ ਕਰ, ਇਹਦਾ ਛਾਪਾ ਨਿਬੇੜ ਕੇ ਜਾ।
ਨਾਲੇ ਨਾ ਤੂੰ ਜਾ ਦੇਖ ਜਾ ਕੇ ਵੀਰਪਾਲ ਨੂੰ, ਤੇ ਉਹ ਆਪਦੀ ਉਹਨੇ ਨਾ ਭਰਾ ਨੂੰ ਫੋਨ ਕਰਿਆ ਮੇਰੇ ਸਾਹਮਣੇ, ਤੇ ਉਹਦਾ ਭਰਾ ਆਉਂਦਾ ਹੋਊਗਾ, ਤੇ ਉਹਨੂੰ ਭਾਈ ਤੋਰ ਦੇ, ਉਹਨੂੰ ਕਹਿ ਕਰ ਲਾ ਆਪਦੀ ਤਿਆਰੀ ਤੇ ਵਗ ਜਾ, ਲੱਗਣ ਦੇ ਸੇਕ ਇਹਨੂੰ ਲਿਆਈ ਨਾ, ਆਪੇ ਝੋਨਾ ਲਵਾਊਗੀ ਜਦੋਂ ਪਕਾਉਣੀਆਂ ਪਈਆਂ ਰੋਟੀਆਂ ਤੇ ਕਰਨੀਆਂ ਪਈਆਂ ਚਾਹਾਂ, ਫੇਰ ਲੋਟ ਆਊਗੀ ਇਹ।
ਨਹੀਂ, ਤੇਰੀ ਮਾਂ ਪੂਰੇ ਬਥੇਰਾ ਧੰਦਾ ਪਿੱਟਿਆਗਾ, ਮੈਂ ਮੈਥੋਂ ਕੰਮ ਨਾ ਹੋਊਗਾ।
ਚੱਲ ਚੰਗਾ, ਮੈਂ ਤਾਂ ਜਾਣਾ, ਇਹਦੇ ਨਾਲ ਨਹੀਂ ਪੂਰਾ ਆ ਸਕਦਾ ਭੂਆ।
ਜਾ ਜਾ ਵਗ ਜਾ, ਤੂੰ ਕੰਮ ਕਰ ਜਾ ਕੇ, ਇਹਨਾਂ ਨੂੰ ਸੁਣਾਂਗਾ। ਇਹ ਝੂਠ ਪਾਣ ਮਾਰੀ ਜਾਂਦੀਆਂ, ਜਾ ਕੇ ਕੰਮ ਕਰ ਲੈ।
ਤੂੰ ਹੀ ਸੱਚੀ ਆ ਗਈ, ਅਸੀਂ ਤਾਂ ਝੂਠ ਗਈ ਆ।
ਆਹੋ।
ਨਹੀਂ ਤੂੰ ਟਿਕ ਜਾ, ਟਿਕ ਜਾ ਤੂੰ। ਕਿਉਂ ਲੋਕ ਤਾਂ ਨਾ ਪੁੱਤਾਂ ਦੇ ਘਰ ਬੰਨਦੇ ਆ, ਤੇ ਤੂੰ ਵੱਜਿਆ ਹੋਇਆ ਪੱਟਦੀ ਆ ਬੇਸ਼ਰਮੇ। ਤੂੰ ਐਂ ਦੇਖ ਲੈ, ਅੱਜ ਕੱਲ ਰਿਸ਼ਤੇ ਚੰਗੇ ਭਲਿਆਂ ਨੂੰ ਨਹੀਂ ਹੁੰਦੇਗੇ, ਤੇ ਤੂੰ ਦੇਖ ਜੇ ਤੇਰਾ ਪੁੱਤ ਪਹਿਲਾਂ ਚ ਬਹਿ ਗਿਆ, ਤੂੰ ਇਹਨੂੰ ਰਹਿਣ ਨਹੀਂ ਦਿੰਦੀ। ਪਹਿਲਾਂ ਤਾਂ ਮੈਂ ਬਥੇਰੇ ਪੜਦੇ ਪਾਤੇ ਤੇਰੀਆਂ ਕਰਤੂਤਾਂ ਤੇ, ਹੁਣ ਨਹੀਂ ਪੈਂਦੇ। ਹੁਣ ਉਸ ਟਾਈਮ ਦਾ ਤੇ ਹੁਣ ਦੇ ਟਾਈਮ ਦਾ ਫਰਕ ਦੇਖ ਕਿੰਨਾ ਦਿਨ ਰਾਤ ਦਾ ਵੱਟਾ ਹੈ। ਹੁਣ ਤਾਂ ਅਗਲੀ ਤੇਰੇ ਹਲਕ 'ਚ ਡੰਡਾ ਦੇ ਦੂ, ਫੇਰ ਵੇਖੀ ਤੂੰ ਅੱਖਾਂ 'ਚ ਘਸੁੰਨ ਦੇ ਦੇ ਰੋਏ।
ਨਾ ਇਹ ਤੂੰ ਹੱਕ ਚ ਡੰਡਾ ਦਵਾਵੇਂਗੀ, ਹੋਰ ਨੀ ਕੋਈ ਦਵਾਉਂਦਾ, ਉਹ ਨੀ ਦੇ ਸਕਦੀ ਡੰਡਾ, ਤੇ ਨਾ ਮੇਰਾ ਪੁੱਤ ਕੁਛ ਕਰ ਸਕਦਾਗਾ।
ਕੋਈ ਨੀ, ਹਲਕ 'ਚ ਡੰਡਾ ਹੁਣ ਤੇਰੇ ਮੈਂ ਦਬਾ ਕੇ ਹੀ ਜਾਊਂ।
ਹਾਂ, ਮੈਨੂੰ ਪਤਾ ਹੀ ਹੈ ਕਾਹਦੇ ਮਾਰੇ ਬੈਠੀ ਹੈ ਤੂੰ।
ਹੁਣ ਬੈਠੀ ਆ, ਤੇਰੀ ਕਰਤੂਤ ਸਾਹਮਣੇ ਲਿਆਉਣੀ ਸੀ, ਇਹ ਲਿਆਤੀ ਆ ਲਿਆਉਣੀ ਸੀ ਜਿਹੜੇ ਤੂੰ ਲੱਛਣ ਕਰਦੀ ਐ। ਮੁੰਡੇ ਨੇ ਕਾਏ ਵਾਰੀ ਸੁਣ ਲਿਆ ਤੈਨੂੰ ਆਹ ਕਰਤੂਤਾਂ ਕਰਦੀ ਨੂੰ, ਦੇਖ ਵੀ ਲਿਆ ਤੇ ਪਰ ਉਹ ਬੋਲਿਆ ਨਹੀਂ ਸੀ ਡਰਦਾ। ਉਹਨੇ ਮੈਨੂੰ ਫੋਨ ਕਰਕੇ ਸਾਰੀਆਂ ਦੱਸੀਆਂ ਵੀ ਆਹ ਪੱਤਰਕਾਰੀਆਂ ਕਰਦੀਆਂ ਮਾਵਾਂ ਧੀਆਂ।
ਕਰਦੀਆਂ ਮਾਮਾ ਧੀਆਂ ਸਾਡੇ ਨਾ ਮਾਮਾ ਧੀਆਂ ਤੇ ਪੁੱਠੇ ਦੂਸ਼ਣ ਨਾ ਮਾਰੋ ਤੁਸੀਂ। ਜੇ ਇਹਨੂੰ ਅੱਡ ਕਰਨਾ ਅੱਡ ਕਰ ਦੇ, ਤੇ ਜੇ ਇਹਨੂੰ ਤੂੰ ਲੈ ਕੇ ਜਾਣਾ ਤੂੰ ਲੈ, ਜੇ ਇਹਦਾ ਭਰਾ ਆਉਂਦਾ ਉਹਦੇ ਨਾਲ ਤੋਰ ਦੇ।
ਅੱਡ ਕਰਾ ਦੂੰ ਘਰ ਅੱਡ, ਅੱਧ ਦਾ ਮਾਲਕ ਹੈ, ਅੱਧ ਲਊਗਾ।
ਆਹੋ। ਹੈਗਾ ਅੱਧ ਦਾ ਮਾਲਕ ਹਜੇ ਇਹਦੇ ਨਾਂ ਕੁਛ ਨੀਗਾ, ਹਜੇ ਮੇਰੇ ਨਾਂ ਗਾ ਸਾਰਾ ਕੁਛ, ਮੇਰੇ ਨਾਂ ਗਾ, ਕੁਛ ਨੀ ਇਹਦੇ ਨਾਂ। ਤੂੰ ਲੈ ਜਾ ਇਹਨੂੰ ਨਾਲ।
ਨੀ ਤੂੰ ਟਿਕ ਜਾ, ਨੀ ਟਿਕ ਜਾ, ਟਿਕ ਜਾ।
ਆਹੋ, ਟਿਕ ਜਾ।
ਤੂੰ ਤੂੰ ਕਿੱਥੇ ਫਿਰਦੀ ਐ? ਤੈਨੂੰ ਕੀ ਪਤਾ ਡੱਡਾ ਕਿਹੜੇ ਵੇਲੇ ਪਾਣੀ ਪੀਂਦਾ। ਇਹਦੇ ਨਾਂ ਤਾਂ ਮੈਂ ਉੱਧਰ ਕਰਵਾਤੀ ਸੀ ਮੇਰੇ ਭਰਾ ਤੋਂ, ਜਿੱਦੇ ਦਵਾਈ ਦਵਾਉਣ ਦਾ ਬਹਾਨਾ ਲਾ ਕੇ ਗਏ ਆ। ਤੇਰੇ ਨਾਂ ਤਾਂ ਦੋ ਕਿੱਲੇ ਹੀ ਐ, ਛੇ ਕਿੱਲੇ ਤਾਂ ਮੁੰਡੇ ਦੇ ਨਾਂ ਐ। ਬਣੀ ਫਿਰਦੀ ਆਂ ਆਪਦੇ ਆਪ ਨੂੰ। ਹਾਂ,
ਅੱਛਾ, ਮੈਨੂੰ ਨੀ ਪਤਾ ਘਰੇ। ਤੂੰ ਚੁੱਪ ਕਰਕੇ ਨਾ, ਚੁੱਪ ਕਰਕੇ ਜੇ ਨਿਆਂ ਕਰਾਉਣੀ ਤਾਂ ਕਰਾ ਦੇ, ਤੇ ਨਹੀਂ ਤੂੰ ਵੀ ਵਗ ਜਾ ਚੁੱਪ ਕਰਕੇ ਆਪਣੇ ਘਰੇ।
ਤੈਨੂੰ ਅਸੀਂ ਕਿੱਥੇ ਦੱਸਦੇ ਸੀ? ਮੈਂ ਤਾਂ ਜਾਂਦੀ ਨਹੀਂ ਇੱਥੇ ਵੇਖ, ਤੂੰ ਲਾ ਲੈ ਜਿਹੜਾ ਜ਼ੋਰ ਲਾਉਣਾ।
ਆਹੋ, ਮੈਂ ਤਾਂ ਕੀ ਜ਼ੋਰ ਲਾਉਣਾਗਾ, ਮੈਂ ਤਾਂ ਤੈਨੂੰ ਹੁਣ ਦਵਲ ਕੇ ਤੂੰ ਦੇਖੀ ਸਹੀ, ਤੂੰ ਰਾਹ ਪੈਂਦੀ।
ਨੀ ਜਾ ਤੂੰ ਤੁਰਦੀ ਬਣ, ਹੋਰ ਨਾ ਮਾਨ ਤਾਨ ਕਰਾ ਜੀ, ਹੋਰ ਵੀ ਸਰਾਣਾ ਪਿਆ ਮੇਰੇ ਕੋਲੇ।
ਹਾਂ, ਕਰਾ ਲਈ ਮਾਂ ਤਾਂ ਨਾ। ਕੋਈ ਨੀ, ਪਿਆ ਰਹਿਣ ਦੇ ਸਰਾਣਾ, ਪਿਆ ਰਹਿਣ ਦੇ, ਸਾਰੀਆਂ ਚੀਜ਼ਾਂ ਹੀ ਘਰੇ ਪੰਗਾਂਗਾ, ਕੀ ਕੀ ਤੂੰ ਆਖੇਂਗੀ।
ਹਾਂ, ਜਾ ਵਗ ਜਾ, ਹੋ ਜਾ ਖੜੀ ਬੈਠੀ ਐ।
ਵਗ ਜਾ, ਚਾਂਬਲੀ ਵਾਲੀ।
ਹੁਣ ਵੀ ਤਾਂ ਜਾਂਦੀ ਐ, ਇੱਕ ਤਾਂ ਕਈ ਮਾਰਿਆ ਨਾਲੇ ਮਿੰਟ ਚ ਭੱਜ ਗਈ ਉੱਠ ਕੇ, ਬਾਹਲੀ ਬਣਦੀ ਆ ਆਪਦੇ ਆਪ ਨੂੰ। ਆਏ ਮੈਂ ਵੀ ਨਹੀਂ ਆਂਦੀ ਤੈਨੂੰ ਭੂਖ ਵਰਗੀ ਪੋਲੀ ਕਰਕੇ ਜਾਊ।
ਸਿਕੰਦਰ ਦਾ ਪਿਆ। ਕੀ ਹਾਲ ਆ ਬਾਈ?
ਵਧੀਆ।
ਹੋਰ ਸਿਕੰਦਰ ਠੀਕ ਹੈ?
ਵਧੀਆ ਵਧੀਆ।
ਕਿੰਨੀ ਗਰਮੀ ਕਰ ਰੱਖਿਆ ਨਾ।
ਬਾਹਲੀ ਗਰਮੀ ਕਰਨੀ
ਕੀ ਗੱਲ ਹੋ ਗਈ ਯਾਰ, ਤੀਜੇ ਦਿਨ ਕਿਉਂ ਕਲੇਸ਼ ਕਰੀ ਰੱਖਦੇ ਹੋ?
ਆ ਭਰਾਵਾ, ਪਤਾ ਨਹੀਂ ਕੀ ਗੱਲਾਂ ਹੁੰਦੀਆਂ ਨੇ, ਮੈਨੂੰ ਤਾਂ ਆਪ।
ਹੋਰ ਯਾਰ ਕਿਉਂ ਮਾੜੀ ਮਾੜੀ ਗੱਲਾਂ ਪਿੱਛੇ ਅੱਡੀ ਅੱਡੀਆਂ ਗੱਲਾਂ ਕਰ ਲੈਂਦੇ ਹੋ, ਠੀਕ ਆ? ਆ ਕੁੜੀ ਨੇ ਫੋਨ ਕੀਤਾ ਸੀ ਰੋਂਦੀ ਰੋਂਦੀ ਨੇ। ਗੱਲ ਕੀ ਹੈ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆ ਰਹੀ ਯਾਰ, ਕੀ ਚੱਕਰ ਹੈ?
ਮੈਨੂੰ ਤਾਂ ਆਪ ਨਹੀਂ ਪਤਾ ਭਰਾਵਾ, ਬੁੜੀਆਂ ਬੁੜੀਆਂ ਦੀਆਂ ਕੀ ਗੱਲਾਂ, ਮੈਨੂੰ ਤਾਂ ਉਹਦੀ ਪਤਾ ਪਰ ਲੱਗਦਾ ਜਦੋਂ ਲੜ ਪੈਂਦੀਆਂ।
ਯਾਰ ਹੁਣ ਤੂੰ ਦੱਸ ਸਿਕੰਦਰਾ ਯਾਰ ਬਾਈ, ਰੋਜ਼ ਰੋਜ਼ ਨੂੰ ਕਲੇਸ਼ ਕਿੰਨਾ ਮਾੜਾ, ਠੀਕ ਆ? ਜੇ ਕੱਲ ਨੂੰ ਮੈਂ ਕੁੜੀ ਲੈ ਗਿਆ, ਆਪਦੀ ਭੈਣ ਲੈ ਗਿਆ ਹਨਾ, ਤੇ ਫੇਰ ਵੀ ਤੁਸੀਂ ਕਹੋਗੇ, ਫੇਰ ਨਾਲੇ ਮੈਨੂੰ ਵਿਹੜਾ ਮਾੜਾ ਕਹੂਗਾ ਵੀ ਆਪਦੀ ਭੈਣ ਨੂੰ ਲੈ ਗਿਆ। ਮੈਂ ਤਾਂ ਤੁਹਾਨੂੰ ਰੋਜ਼ ਸਮਝਾ ਸਮਝਾ ਕੇ ਮੁੜ ਜਾਣਾ ਬਈ ਯਾਰ ਘਰ ਦੀ ਗੱਲ ਆ ਵੀ ਘਰ ਚ ਨਿਬੇੜ ਲਓ ਨਿਬੇੜ ਲਓ ਹਨਾ। ਆ ਕੁਛ ਤੇਰੀ ਮਾਂ ਵੀ ਯਾਰ ਬਾਹਲਾ ਬੋਲਦੀ ਆ।
ਉਹ ਭਰਾਵਾ ਕੋਈ ਨਹੀਂ ਘੱਟ ਹੁੰਦੀ ਬੁੜੀਆਂ ਚੋਂ, ਇਹ ਤਾਂ ਉਹਦੀ ਪਤਾ ਲੱਗਦਾ ਹੁੰਦਾ। ਮੈਨੂੰ ਤਾਂ ਆਪ ਜਦੋਂ ਬਾਹਰੋਂ ਆਉਣਾ ਉਹਦੀ ਪਤਾ ਲੱਗਦਾ ਲੜੀਆਂ ਬੈਠੀਆਂ ਹੁੰਦੀਆਂ।
ਮੈਂ ਤਾਂ ਸਿਕੰਦਰਾ ਤੈਨੂੰ ਇੱਕ ਗੱਲ ਕਹਿਣਾ ਬਾਈ, ਠੀਕ ਆ? ਮੈਂ ਤਾਂ ਲੈਣਾ ਆਪਦੀ ਭੈਣ ਨੂੰ, ਠੀਕ ਆ? ਮੈਂ ਤਾਂ ਲੈ ਕੇ ਜਾਣਾ ਨਾਲ, ਠੀਕ ਆ? ਦੇਖਦੇ ਆ ਬਾਅਦ ਚੋਂ ਕੀ ਨਿਬੜਦਾ।
ਲੈ ਜਾ ਭਾਈ, ਹੋਰ ਹੱਲ ਹੀ ਹੈ ਨਹੀਂ ਗਾ ਜਦੋਂ ਕੋਈ, ਫਿਰ ਕੋਈ ਤਾਂ ਹੱਲ ਕਰਨਾ ਹੀ ਪਊ।
ਹੋਰ ਹੁਣ ਬਾਈ ਯਾਰ ਰੋਜ਼ ਰੋਜ਼ ਕਲੇਸ਼ ਕਰਕੇ ਬਹਿ ਜਾਂਦੇ ਹੋ, ਤੀਜੇ ਦਿਨ ਕੁੜੀ ਫੋਨ ਕਰ ਦਿੰਦੀ ਆ ਮੈਨੂੰ ਵੀ ਵੀਰੇ ਤੂੰ ਆ ਜਾ ਲੈਣ ਵਾਸਤੇ, ਇਹਨਾਂ ਦਾ ਫੇਰ ਕੰਜਰ ਕਲੇਸ਼ ਹੋ ਗਿਆ। ਤੜਕੇ ਪਤਾ ਕੁੜੀ ਮੈਨੂੰ ਸੌ ਸੌ ਕੁਛ ਬੋਲੀ ਆ।
ਉਹ ਬਥੇਰਾ ਕੁਛ ਹੋਇਆ, ਭੂਆ ਵੀ ਆਈ ਬੈਠੀ ਹੈ, ਬਥੇਰਾ ਕੁਛ ਹੋਇਆ। ਬਾਕੀ ਤੂੰ ਦੇਖ ਲਾ, ਕਰ ਲਾ ਗੱਲ ਜਾ ਕੇ।
ਚੱਲ ਮੈਂ ਕਰਦਾ ਗੱਲ ਅੱਗੇ ਆ ਕੇ।
ਹਾਂ।
ਹੋਰ ਠੀਕ ਹੈ?
ਵਧੀਆ ਵਧੀਆ।
ਇਹ ਬੁੜੀਆਂ ਦਾ ਕੀ, ਬੁੜੀਆਂ ਦੇ ਮਗਰ ਲੱਗ ਕੇ ਨਹੀਂ ਪੂਰਾ ਆਈਦਾ ਭਰਾ।
ਨਾ ਬੈਠੇ।
ਵੀਰੇ।
ਸਤਿ ਸ਼੍ਰੀ ਅਕਾਲ। ਕੀ ਹੋ ਗਿਆ? ਬਹਿ ਜਾ, ਬਹਿ ਜਾ, ਬਹਿ ਜਾ, ਰੋਣਾ। ਕੀ ਗੱਲ ਹੋ ਗਈ?
ਵੀਰੇ, ਹੋਣਾ ਕੀ ਆ, ਅੱਜ ਤਾਂ ਬਸ ਪੁੱਛੋ ਹੀ ਨਾ ਵੀ ਕੀ ਗੱਲ ਹੋਈ ਆ, ਕੀ ਨਹੀਂ ਹੋਈ। ਅੱਜ ਤਾਂ ਮਾਂ ਨੇ ਬਸ ਉਹ ਹਰਕਤ ਕੀਤੀ ਹੈ ਜਿਹੜੀ ਕਦੇ ਮੈਂ ਸੋਚ ਵੀ ਨਹੀਂ ਸੀ ਸਕਦੀ।
ਕੁੜੀਏ, ਹੁਣ ਮੈਂ ਤੈਨੂੰ ਕੀ ਦੱਸਾਂ? ਮੈਂ ਤੈਨੂੰ ਉਦੋਂ ਵੀ ਕਿਹਾ ਸੀ, ਚੱਲ ਤੂੰ ਚੱਲੀਏ ਘਰੇ ਚੱਲੀਏ, ਤੂੰ ਤਾਂ ਕਹਿੰਦੀ ਨਹੀਂ ਵੀਰੇ, ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਇੱਥੇ ਹੀ ਰਹੂੰਗੀ। ਤੀਜੇ ਦਿਨ ਨੂੰ ਫੇਰ ਫੋਨ ਕਰ ਦਿੰਦੀ ਆ ਨਾ ਤੂੰ ਜਾਂਦੀ ਆ।
ਵੀਰੇ ਤੈਨੂੰ ਵੀ ਪਤਾ ਵੀ ਧੀਆਂ ਵਿਆਹੁਣੀਆਂ ਕਿਹੜਾ ਸੌਖੀਆਂ ਨੇ ਰੋਜ਼-ਰੋਜ਼। ਮੈਂ ਹੁਣ ਪੇਕੇ ਘਰ ਜਾਂਦੀ ਚੰਗੀ ਲੱਗਦੀ ਆ?
ਉਹ ਚੰਗੀ ਤਾਂ ਨਹੀਂ ਲੱਗਦੀ ਭੈਣੇ, ਹੁਣ ਤੂੰ ਆਪ ਹੀ ਦੇਖ ਲੈ ਵੀ ਤੇਰੀ ਸੱਸ ਕਿੰਨੀ ਮਾੜੀ ਆ। ਮੈਂ ਤੈਨੂੰ ਉੱਧਰ ਲੈ ਕੇ ਜਾਂਦਾ, ਤੂੰ ਤੁਰੀ ਕਾਹਤੋਂ ਨਹੀਂ ਮੇਰੇ ਨਾਲ?
ਮੈਨੂੰ ਆਇਆ ਵੀ ਮੈਂ ਆਪਦੇ ਭਰਾ ਤੇ ਬੋਝ ਨਹੀਂ ਬਣਨਾ ਚਾਹੁੰਦੀ। ਅੱਜ ਜੇ ਬਾਪੂ ਹੁੰਦਾ ਤਾਂ ਗੱਲ ਹੋਰ ਹੋਣੀ ਸੀਗੀ।
ਤੂੰ ਐਂ ਕਰ, ਤੂੰ ਪਾ ਜਿਹੜੇ ਕੱਪੜੇ ਪਾਉਣੇ ਇੱਕ ਅੱਧੀ ਜੋੜੀ, ਤੂੰ ਚੱਲ ਮੇਰੇ ਨਾਲ ਚੱਲ, ਮੈਂ ਤੈਨੂੰ ਲੈ ਕੇ ਚੱਲਦਾ ਅੱਜ। ਇਹਨਾਂ ਨਾਲ ਮੈਂ ਇੱਕ ਪਾਸਾ ਕਰਕੇ ਜਾਊਂਗਾ ਅੱਜ।
ਕੋਈ ਗੱਲ ਨਹੀਂ ਵੀਰੇ, ਭੂਆ ਜੀ ਬੈਠੇ ਨੇ, ਤੁਸੀਂ ਉਹਨਾਂ ਨਾਲ ਇੱਕ ਵਾਰ ਗੱਲ ਕਰ ਲਓ। ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਕੋਈ ਨਹੀਂ, ਉਹ ਬਾਈ ਨਾਲ ਤਾਂ ਮੈਂ ਗੱਲ ਕਰਿਆ, ਹੁਣ ਤਾਂ ਮੈਂ ਕਿਹਾ ਆ ਵੀ ਮੈਂ ਤਾਂ ਲੈ ਕੇ ਜਾਊਂਗਾ ਆਪਦੀ ਭੈਣ ਨੂੰ। ਹੁਣ ਇਹ ਆ, ਇਹਨਾਂ ਨੂੰ ਵੀ ਕਹਿ ਦੇਣਾ ਮੈਂ ਤਾਂ ਆਪਦੀ ਕੁੜੀ ਲੈ ਕੇ ਜਾਣਾ ਬਈ, ਆਪਦਾ ਕਰੋ ਜਿਹੜਾ ਕੁਛ ਕਰਨਾ। ਤੀਜੇ ਦਿਨੋਂ ਕਲੇਸ਼ ਕਰਨ ਬਹਿ ਜਾਂਦੇ ਤੀਜੇ ਦਿਨੋਂ।
ਵੀਰੇ, ਤੈਨੂੰ ਪਤਾ ਅੱਜ ਤਾਂ ਨਾ ਮਾਂ ਨੇ ਮੈਨੂੰ ਮਾਰ ਹੀ ਦੇਣਾ ਸੀ। ਮੇਰੇ ਸ ਮੂੰਹ ਤੇ ਸਰਾਣਾ ਰੱਖ ਕੇ ਮੇਰਾ ਸਾਹ ਹੀ ਬੰਦ ਕਰਤਾ ਸੀ।
ਤੇ ਫਿਰ ਇਹਨਾਂ ਨੇ ਤਾਂ ਆਪਾਂ ਨੂੰ ਮੂੰਹ ਚ ਪਾ ਲਿਆ, ਇਹਨਾਂ ਨੂੰ ਤਾਂ ਐਂ ਪਤਾ ਲੱਗ ਗਿਆ ਵੀ ਇਹ ਕਿਹੜਾ ਬੋਲਦੇ ਆ। ਹੁਣ ਮੈਨੂੰ ਵੀ ਅੱਜ ਅੱਕੇ ਨੂੰ ਬੋਲਣਾ ਪਊਗਾ।
ਚੱਲ ਕੋਈ ਨਾ ਵੀਰੇ, ਤੂੰ ਭੂਆ ਜੀ ਨਾਲ ਗੱਲ ਕਰ ਲੈ, ਅੰਦਰ ਹੀ ਬੈਠੇ ਆ।
ਤੂੰ ਐਂ ਕਰ, ਜਿਹੜੇ ਸੂਟ ਚੱਕਣੇ ਇੱਕ ਅੱਧੇ ਚੱਕ ਲਾ, ਤੇ ਨਹੀਂ ਰਹਿਣ ਦੇ, ਤੂੰ ਚੱਲ ਘਰੇ, ਮੈਂ ਲੈ ਕੇ ਚੱਲਦਾ ਤੈਨੂੰ, ਮੈਂ ਗੱਲ ਕਰਦਾ ਉਹਨਾਂ ਨਾਲ।
ਠੀਕ ਹੈ ਵੀਰੇ।